ਪਰਮਾਤਮਾ ਅਕਾਲ ਮੂਰਤ ਏ। ਜਦੋਂ ਗੁਰੂ ਨਾਨਕ ਦੇਵ ਜੀ ਨੇ ਮੰਗਲਾਚਰਨ ਲਿਖਿਆ ਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਪਰਮਾਤਮਾ ਇੱਕ ਮੂਰਤ ਹੈ, ਪਰ ਉਹ ਅਕਾਲ ਮੂਰਤ ਹੈ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕਹਿੰਦੇ ਸਿੱਖ ਨੇ ਉਸ ਅਕਾਲ ਪੁਰਖ ਨੂੰ ਧਿਆਣਾ ਹੈ, ਕਿਉਂਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਇਹ ਦੀਦਾਰ ਕਰਨੇ ਆ ਤੇ ਖਾਲਸੇ ਦੇ, ਤੇ ਪੂਜਾ ਕਰਨੀ ਅਕਾਲ ਦੀ, ਤੇ ਪਰਚਾ ਸ਼ਬਦ, ਸ਼ਬਦ ਨਾਲ ਜੁੜਨਾ, ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਸ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਅਕਾਲ ਮੂਰਤ ਨੂੰ ਮੈਂ ਹਿਰਦੇ ਧਿਆਨਾ ਤੇ ਦਿਨ ਰਾਤ ਉਹਨੂੰ ਜਪਦਾ, ਉਹਦਾ ਸਿਮਰਨ ਕਰਦਾ।
ਮੈਂ ਛੱਡਿਆ ਸਗਲ ਅਪਾਇਨੋ, ਭਰਵਾਸੇ ਗੁਰ ਸਮਰੱਥਾ।
ਜਿਹੜੀ ਮੇਰੇ ਵਿੱਚ ਮੈਂ ਮੇਰੀ ਸੀ ਨਾ, ਆਪਾ ਭਾਵ ਵੀ ਮੈਂ ਕਰ ਰਿਹਾ, ਅਸੀਂ ਕਰਤੇ ਬਣ ਗਏ। ਅਸੀਂ ਕਹਿੰਦੇ ਵੀ ਜਿੰਨਾ ਚਿਰ ਮੈਂ ਨਹੀਂ ਕਰਦਾ ਤੇ ਮੇਰੇ ਪਰਿਵਾਰ ਨੂੰ ਕੌਣ ਪਾਲੇਗਾ? ਤੁਸੀਂ ਕਹਿੰਦੇ ਨਾਮ ਜਪੋ, ਗੁਰਦੁਆਰੇ ਆਓ, ਤੇ ਜੇ ਮੈਂ ਦਿਨ ਰਾਤ ਇੱਕ ਨਹੀਂ ਕਰਾਂਗਾ ਤੇ ਇੰਨੀ ਮਹਿੰਗਾਈ, ਇੰਨੀ ਹਰ ਇੱਕ ਚੀਜ਼ ਦੇ ਵਿੱਚ ਮਹਿੰਗਾਈ ਹੋਈ ਪਈ, ਤੇ ਮੈਂ ਪਰਿਵਾਰ ਕਿਵੇਂ ਪਾਲਾਂਗਾ? ਵੀ ਮੈਂ ਕਰ ਰਿਹਾ, ਅਸੀਂ ਕਰਤੇ ਬਣ ਗਏ। ਮਗਰ ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਤੁਸੀਂ ਇਹ ਸਾਰਾ ਕਰਤਾਪਨ ਛੱਡ ਦੇਣਾ ਹੈ, ਆਪਾ ਭਾਵ ਤਿਆਗ ਦੇਣਾ ਹੈ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਮੈਂ ਆਪਾ ਭਾਵ ਤਿਆਗ ਕੇ ਆਪਣੇ ਵਾਹਿਗੁਰੂ ਦਾ ਭਰਵਾਸਾ ਰੱਖਿਆ ਤੇ ਉਸ ਸਮਰੱਥ ਦੀ ਸ਼ਰਨ ਵਿੱਚ ਰਿਹਾ।
ਗੁਰ ਬਖਸ਼ਿਆ ਨਾਮ ਨਿਧਾਨ, ਸਭੋ ਦੁੱਖ ਲੱਥਾ।
ਜਦੋਂ ਇਹ ਅਵਸਥਾ ਦੇ ਵਿੱਚ ਪਹੁੰਚ ਗਏ ਨਾ, ਬਾਰ-ਬਾਰ ਸੰਗਤ ਕੀਤੀ, ਬਾਰ-ਬਾਰ ਨਾਮ ਜਪਿਆ, ਗੁਰੂ ਅਰਜਨ ਦੇਵ ਜੀ ਦੇ ਬਚਨ ਨੇ, ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹੋ ਮਨ ਤਨ ਤ੍ਰਪੀਏ। ਕਿਉਂਕਿ ਮਨ ਬਾਰ-ਬਾਰ ਡਿੱਗਦਾ ਹੈ। ਹਾਲਾਂਕਿ ਤੁਸੀਂ ਰੋਜ਼ ਕਥਾ ਸੁਣਦੇ, ਕੀਰਤਨ ਸੁਣਦੇ, ਨਾਮ ਜਪਦੇ, ਬਾਣੀ ਪੜ੍ਹਦੇ, ਮਗਰ ਮਨ ਫਿਰ ਵੀ ਡਿੱਗਦਾ ਹੈ ਬਾਰ-ਬਾਰ। ਉਹ ਕਹਿੰਦੇ ਵਾਰ-ਵਾਰ ਡਿੱਗ ਰਿਹਾ ਹੈ ਤੇ ਤੁਸੀਂ ਵਾਰ-ਵਾਰ ਉਹਦਾ ਨਾਮ ਜਪੋਗੇ। ਜਦੋਂ ਜਪੋਗੇ ਤੇ ਪ੍ਰਾਪਤੀ ਕੀ ਹੋ ਗਈ? ਕਹਿੰਦੇ ਪ੍ਰਾਪਤੀ ਹੋਈ, ਗੁਰੂ ਨੇ ਨਾਮ ਬਖਸ਼ਤਾ, ਸਭ ਤੋਂ ਵੱਡਾ ਦਾਨ। ਦੁਨੀਆ ਦਾ ਸਭ ਤੋਂ ਵੱਡਾ ਦਾਨ ਕੀ ਹੈ? ਦਾਨਾਂ ਸਿਰ ਦਾਨ, ਨਾਮ ਦਾਨ। ਗੁਰੂ ਨੇ ਨਾਮ ਬਖਸ਼ਿਸ਼ ਕਰ ਦਿੱਤਾ।